ਤੁਸੀਂ ਦੇਖ ਰਹੇ ਹੋ ਫਗਵਾੜਾ ਨਿਊਜ਼, ਮੈਂ ਹਾਂ ਤੁਹਾਡੇ ਨਾਲ ਅੰਜਲੀ। ਸੀਨੀਅਰ ਪੁਲਿਸ ਅਧਿਕਾਰੀਆਂ ਦੇ ਦਿਸ਼ਾ ਨਿਰਦੇਸ਼ਾਂ ਹੇਠ P C R incharge Mahinder Singh ਦੀ ਅਗਵਾਈ ਹੇਠ ਪੁਲਿਸ ਪਾਰਟੀ ਵੱਲੋਂ ਮਾੜੇ ਅਨਸਰਾਂ ਦੇ ਖਿਲਾਫ ਚਲਾਈ ਮੁਹਿੰਮ ਤਹਿਤ ਚੈਕਿੰਗ ਕੀਤੀ ਜਾ ਰਹੀ ਸੀ। ਚੈਕਿੰਗ ਦੌਰਾਨ ਪੁਲਿਸ ਪਾਰਟੀ ਵੱਲੋਂ ਇੱਕ ਛੋਟੇ ਹਾਥੀ ਨੂੰ ਰੋਕਿਆ, ਜਿਸ ਵਿੱਚ ਦੋ ਔਰਤਾਂ ਸਵਾਰ ਸਨ, ਜਿਨ੍ਹਾਂ ਪਾਸੋਂ ਚੈਕਿੰਗ ਦੌਰਾਨ ਦੋ ਚੋਰੀ ਦੀਆਂ ਮੋਟਰਾਂ ਪੁਲਿਸ ਵੱਲੋਂ ਬਰਾਮਦ ਕੀਤੀਆਂ। ਇਸੇ ਤਰ੍ਹਾਂ ਪੁਲਿਸ ਨੇ ਚੈਕਿੰਗ ਦੌਰਾਨ ਇੱਕ ਆਟੋ ਨੂੰ ਰੋਕਿਆ, ਜਿਸ ਵਿੱਚ ਪੰਜ ਦੇ ਕਰੀਬ ਔਰਤਾਂ ਮੌਜੂਦ ਸਨ, ਜਿਨ੍ਹਾਂ ਵੱਲੋਂ ਆਟੋ ਵਿੱਚ ਬੋਰਿਆਂ ਵਿੱਚ ਚੋਰੀ ਦਾ ਸਮਾਨ ਭਰ ਕੇ ਲਿਜਾਇਆ ਜਾ ਰਿਹਾ ਸੀ। P C R ਇੰਚਾਰਜ ਦੇ ਦੱਸਣ ਮੁਤਾਬਿਕ ਇੱਕ ਏਸੀ, ਦੋ ਮੋਟਰਾਂ ਅਤੇ ਹੋਰ ਕਾਫੀ ਸਮਾਨ ਇਹਨਾਂ ਪਾਸੋਂ ਬਰਾਮਦ ਹੋਇਆ ਹੈ। ਉਹਨਾਂ ਨੇ ਕਿਹਾ ਕਿ ਉਕਤ ਔਰਤਾਂ ਨੂੰ ਕਾਬੂ ਕਰਕੇ ਥਾਣਾ ਸਿਟੀ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ ਹੈ ਅਤੇ ਮਾਮਲੇ ਸੰਬੰਧੀ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਜਸ਼ਨ ਦੀ ਰਿਪੋਰਟ।
ਮਾਮਲਾ ਕੀ ਜਿਹੜਾ ਅੱਜ ਤੁਸੀਂ ਅ- ਲਿਆਂਦੇ ਆ?
ਥਾਣਾ ਸਿਟੀ ਆਏ ਜੀ ਲੈ ਕੇ ਬੰਦਿਆਂ ਨੂੰ।
ਸੀਨੀਅਰ ਅਫਸਰਾਂ ਦੇ ਦਿਸ਼ਾ ਅਤੇ ਨਿਰਦੇਸ਼ਾਂ ਦੇ ਅਨੁਸਾਰ ਅਸੀਂ ਨਾਕਾਬੰਦੀ ਕੀਤੀ ਸੀ, ਜੋ ਜਿਹੜੇ ਆ ਇਲਾਕੇ ਦੇ ਵਿੱਚ ਗਲਤ ਅਨਸਰ ਆ, ਜਿਹੜੇ ਚੋਰੀਆਂ ਅਤੇ ਮੋਬਾਇਲ ਵਗੈਰਾ ਅਤੇ ਲੁੱਟਾਂ ਖੋਹਾਂ ਕਰਕੇ ਵਾਰਦਾਤਾਂ ਨੂੰ ਅੰਜਾਮ ਦਿੰਦੇ ਸੀਗੇ, ਇਸ ਉਹਨਾਂ ਦੇ ਅ- ਆਧਾਰ 'ਤੇ ਅਸੀਂ ਚੈਕਿੰਗ ਕਰ ਰਹੇ ਸੀਗੇ। ਦੌਰਾਨੇ ਚੈਕਿੰਗ 'ਤੇ ਇੱਕ ਛੋਟਾ ਹਾਥੀ ਜਲੰਧਰ ਸਾਈਡ ਵੱਲੋਂ ਆਇਆ, ਜਿਸ ਵਿੱਚ ਦੋ ਲੇਡੀਜ਼ ਔਰਤਾਂ ਸਵਾਰ ਸਨ, ਜਿਨ੍ਹਾਂ ਨੂੰ ਚੈੱਕ ਕੀਤਾ ਗਿਆ। ਦੌਰਾਨੇ ਚੈਕਿੰਗ ਉਹਨਾਂ ਦੇ ਕੋਲ ਦੋ ਮੋਟਰਾਂ ਜਿਹੜੀਆਂ ਉਹ ਪਾਈਆਂ ਗਈਆਂ ਚੋਰੀ ਦੀਆਂ ਅਤੇ ਥੋੜ੍ਹੀ ਦੇਰ ਬਾਅਦ ਹੀ ਇੱਕ ਆਟੋ ਆਇਆ, ਜਿਸ ਨੂੰ ਫਿਰ ਦੁਬਾਰਾ ਚੈੱਕ ਕੀਤਾ ਗਿਆ, ਜਿਨ੍ਹਾਂ ਦੇ ਵਿੱਚ ਚੋਰੀ ਦਾ ਸਮਾਨ ਬੋਰਿਆਂ ਦੇ ਵਿੱਚ ਪਾ ਕੇ ਲੱਦਿਆ ਹੋਇਆ ਸੀ ਅਤੇ ਪੰਜ ਔਰਤਾਂ ਜਿਹੜੀਆਂ ਉਹ ਆਟੋ 'ਤੇ ਸਵਾਰ ਸਨ। ਉਹਨਾਂ ਨੂੰ ਲਿਆ ਕੇ ਥਾਣਾ ਸਿਟੀ ਹਵਾਲੇ ਕੀਤਾ ਗਿਆ ਹੈ ਤੇ ਜਿਹੜੀ ਉਹ ਤਫਤੀਸ਼ ਚੱਲ ਰਹੀ ਹੈ, ਜੋ ਵੀ ਅਗਲੀ ਕਾਰਵਾਈ ਹੋਊਗੀ ਅਮਲ ਵਿੱਚ ਲਿਆਂਦੀ ਜਾਊਗੀ।
ਸਰ, ਪਤਾ ਚੱਲਿਆ ਕਿੱਥੇ ਦੇ ਰਹਿਣ ਵਾਲੀ ਹੈ ਔਰਤਾਂ?
ਕੋਈ ਪਹਿਚਾਣ ਹੋਈ ਸਰ ਉਹਨਾਂ ਦੀ ਕਿੱਥੇ ਦੀਆਂ ਜੀ ਉਹ?
ਹਾਂਜੀ, ਪਹਿਚਾਣ ਉਹਨਾਂ ਦੀ ਇੱਥੇ ਹੋਈ ਹੈ, ਪਹਿਚਾਣ ਨਗਰ ਫਗਵਾੜੇ ਸਤਨਾਮਪੁਰੇ ਉਹ ਰਹਿੰਦੀਆਂ।
ਕੋਈ ਨਾਮ ਵਗੈਰਾ ਹੈ ਇਹਨਾਂ ਦੇ?
ਤੇ ਹਾਂਜੀ, ਨਾਮ ਵਗੈਰਾ ਤਾਂ ਪੁੱਛੇ ਨਹੀਂ ਹੈਗੇ।
ਕੋਈ ਨਾਮ ਵਗੈਰਾ ਹੈ ਇਹਨਾਂ ਦੇ?
ਵੈਸੇ ਅਸੀਂ ਲਿਆ ਕੇ ਇਹਨਾਂ ਨੂੰ ਫਟਾਫਟ ਅਸੀਂ ਅ, ਥਾਣੇ ਜਿਹੜਾ ਉਹ ਹਵਾਲੇ ਕੀਤਾ ਗਿਆ ਇਹਨਾਂ ਦੇ ਜੀ, ਡਿਊਟੀ ਅਫਸਰ ਦੇ ਹਵਾਲੇ।
ਕੀ ਕੀ ਸਮਾਨ ਨਿਕਲਿਆ, ਕੁਛ ਪਤਾ ਚੱਲਿਆ?
ਇੱਕ ਏਸੀ ਸੀਗਾ ਜੀ, ਦੋ ਮੋਟਰਾਂ ਚੋਰੀ ਦੀਆਂ ਸੀ ਤੇ ਹੋਰ ਸਮਾਨ ਕਾਫੀ ਹੈ ਜੀ।
ਅਤੇ ਕੀ ਕਾਰਵਾਈ ਵਗੈਰਾ ਕਰ ਰਹੇ?
ਬਸ ਉਹ ਹੁਣ ਥਾਣੇ ਵਾਲੇ ਅ, ਡਿਊਟੀ ਅਫਸਰ ਜਿਹੜਾ ਉਹ ਅ, ਅਗਲੀ ਕਾਰਵਾਈ ਬਿਆਨ ਲਿਖ ਕੇ ਚੋਰੀ ਦੀ ਅ, ਜਿਹੜਾ ਪਰਚਾ ਦਰਜ ਕੀਤਾ ਜਾਊਗਾ ਜੀ, ਉਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊ।